ਅਠਾਰਾਂ ਸਾਲ ਪੁਰਾਣੇ ਕੇਸ ਜਿਸ ਜਿਹੜਾ ਕਿ ਚਰਚਾ ਦੇ ਵਿੱਚ ਆਇਆ ਸੀ, ਮੋਗਾ ਸੈਕਸ ਸਕੈਂਡਲ, ਉਸ ਦੇ ਵਿੱਚ ਕੁਝ ਲੋਕ ਬਰੀ ਹੋ ਗਏ, ਪਰ ਚਾਰ ਪੁਲਿਸ ਅਫਸਰ, ਜਿਸ ਵਿੱਚ SSP, ਐਸਪੀ ਤੇ ਦੋ ਐਸਐਚਓ ਸ਼ਾਮਲ, ਜਿਨ੍ਹਾਂ ਨੂੰ ਹੁਣ ਇਸ ਮਾਮਲੇ ਦੇ ਵਿੱਚ ਸਜ਼ਾ ਮਿਲੀ ਹੈ। ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਸੀ ਸੀਬੀਆਈ ਦੀ ਅਦਾਲਤ ਨੇ ਤੇ ਮੋਹਾਲੀ ਦੀ ਸੀਬੀਆਈ ਅਦਾਲਤ ਨੇ ਅੱਜ ਸਜ਼ਾ ਸੁਣਾਉਣ ਦਾ ਦਿਨ ਮੁਕਰਰ ਕੀਤਾ ਹੋਇਆ ਸੀ ਤੇ ਸਜ਼ਾ ਸੁਣਾ ਦਿੱਤੀ ਗਈ ਹੈ। ਇਹਨਾਂ ਪੁਲਿਸ ਅਫਸਰਾਂ ਨੂੰ ਜਿੱਥੇ ਪੰਜ ਪੰਜ ਸਾਲ ਦੀ ਕੈਦ ਦੀ ਸਜ਼ਾ, ਉੱਥੇ ਹੀ ਦੋ ਦੋ ਲੱਖ ਰੁਪਏ ਹਰੇਕ ਪੁਲਿਸ ਅਫਸਰ ਨੂੰ ਜੁਰਮਾਨਾ ਵੀ ਲਗਾਇਆ ਗਿਆ। ਔਰ ਡਿਟੇਲ ਦੇ ਵਿੱਚ ਦੱਸਦੇ ਹਾਂ ਪੂਰੀ ਜਾਣਕਾਰੀ ਹੁਣ ਤੱਕ ਕਿ ਕੀ ਮਿਲੀ ਹੈ। ਮੋਗਾ ਸੈਕਸ ਸਕੈਂਡਲ ਦੇ ਵਿੱਚ ਚਾਰ ਪੁਲਿਸ ਅਫਸਰਾਂ ਨੂੰ ਸਜ਼ਾ ਸੁਣਾਈ ਗਈ ਹੈ, ਦੋ ਦੋ ਲੱਖ ਰੁਪਏ ਦਾ ਜੁਰਮਾਨਾ ਵੀ ਲਗਾਇਆ ਗਿਆ ਤੇ ਝੂਠੇ ਇਸ ਕੇਸ ਦੇ ਵਿੱਚ ਫਸਾ ਕੇ ਕਿਵੇਂ ਬਲੈਕਮੇਲ ਕਰਦੇ ਸੀ ਲੋਕਾਂ ਨੂੰ, ਇਹ ਸਾਰੀਆਂ ਗੱਲਾਂ ਇਸ ਕੇਸ ਨਾਲ ਜੁੜੀਆਂ ਨੇ। ਪੰਜਾਬ ਦੇ ਵਿੱਚ ਅਠਾਰਾਂ ਸਾਲ ਪੁਰਾਣੇ ਮੋਗਾ ਸੈਕਸ ਸਕੈਂਡਲ ਮਾਮਲੇ ਵਿੱਚ ਮੋਹਾਲੀ ਦੇ ਵਿੱਚ ਸੀਬੀਆਈ ਦੀ ਵਿਸ਼ੇਸ਼ ਅਦਾਲਤ ਨੇ ਚਾਰ ਪੁਲਿਸ ਅਧਿਕਾਰੀਆਂ ਨੂੰ ਪੰਜ ਪੰਜ ਸਾਲ ਦੀ ਸਜ਼ਾ ਸੁਣਾ ਦਿੱਤੀ ਹੈ। ਤਤਕਾਲੀ SSP ਦਵਿੰਦਰ ਸਿੰਘ ਗਰਚਾ ਔਰ ਸਾਬਕਾ ਐਸਪੀ ਹੈੱਡਕੁਆਟਰ ਮੋਗਾ ਪਰਮਦੀਪ ਸਿੰਘ ਸੰਧੂ, ਸਾਬਕਾ ਐਸਐਚਓ ਥਾਣਾ ਸਿਟੀ ਮੋਗਾ ਰਮਨ ਕੁਮਾਰ ਤੇ ਪੁਲਿਸ ਸਟੇਸ਼ਨ ਮੋਗਾ ਦੇ ਤਤਕਾਲੀ S H O police station city Moga inspector Amarjit Singh ਇਸ ਵਿੱਚ ਸ਼ਾਮਲ ਨੇ। ਕੋਰਟ ਨੇ ਦੋ ਦੋ ਲੱਖ ਰੁਪਏ ਦਾ ਇਹਨਾਂ ਨੂੰ ਜੁਰਮਾਨਾ ਵੀ ਨਾਲ ਲਗਾਇਆ ਤੇ ਪੰਜ ਪੰਜ ਸਾਲ ਦੀ ਸਜ਼ਾ ਸੁਣਾਈ ਹੈ। ਪੁਲਿਸ ਇੰਸਪੈਕਟਰ ਰਮਨ ਨੂੰ ਇੱਕ ਹੋਰ ਧਾਰਾ ਦੇ ਤਹਿਤ ਤਿੰਨ ਸਾਲ ਦੀ ਸਜ਼ਾ ਨਾਲ ਸੁਣਾਈ ਹੈ ਤੇ ਇੱਕ ਲੱਖ ਰੁਪਏ ਦਾ ਜੁਰਮਾਨਾ ਵੀ ਕੀਤਾ ਹੈ। ਇਹ ਜਿਹੜਾ ਐਸਐਚਓ ਰਮਨ ਹੈ, ਉਸ ਨੂੰ ਨਾਲ ਇੱਕ ਅਲੱਗ ਤੌਰ ਦੇ ਉੱਤੇ ਧਾਰਾ ਜਿਹੜੀ ਕਿ ਐਕਸਟੋਰਸ਼ਨ ਦੀ ਸੀ, ਰੰਗਦਾਰੀ ਮੰਗਣ ਦੀ, ਉਸ ਮਾਮਲੇ ਵਿੱਚ ਤਿੰਨ ਸਾਲ ਦੀ ਸਜ਼ਾ ਤੇ ਇੱਕ ਲੱਖ ਰੁਪਏ ਦਾ ਜੁਰਮਾਨਾ ਅਲੱਗ ਤੋਂ ਵੀ ਨਾਲ ਲਗਾਇਆ ਗਿਆ। ਮਾਮਲੇ ਦੀ ਸ਼ਿਕਾਇਤਕਰਤਾ ਰਣਜੀਤ ਸਿੰਘ ਨੇ ਕਿਹਾ ਕਿ ਫੈਸਲਾ ਬਹੁਤ ਵਧੀਆ ਆਇਆ, ਉਸ ਫੈਸਲੇ ਦਾ ਸਵਾਗਤ ਕਰਦੇ ਨੇ। ਉਹਨਾਂ ਨੇ ਕਿਹਾ ਕਿ ਫੈਸਲੇ ਤੋਂ ਸੰਤੁਸ਼ਟ ਨੇ। ਔਰ ਇੱਥੇ ਦੱਸ ਦਈਏ ਕਿ ਕੋਰਟ ਨੇ ਉਨੱਤੀ ਮਾਰਚ ਨੂੰ ਇਸ ਮਾਮਲੇ ਦੇ ਵਿੱਚ ਚਾਰਾਂ ਨੂੰ ਦੋਸ਼ੀ ਕਰਾਰ ਦਿੱਤਾ ਸੀ। ਅਕਾਲੀ ਆਗੂ ਜਿਹੜੇ ਕਿ ਸਾਬਕਾ ਮੰਤਰੀ ਤੋਤਾ ਸਿੰਘ ਦੇ ਬੇਟੇ ਬਰਜਿੰਦਰ ਸਿੰਘ ਉਰਫ ਮੱਖਣ ਬਰਾੜ ਤੇ ਸੁਖਰਾਜ ਸਿੰਘ ਨੂੰ ਸਬੂਤਾਂ ਦੀ ਘਾਟ ਕਾਰਨ ਬਰੀ ਕਰ ਦਿੱਤਾ ਗਿਆ ਸੀ ਇਸ ਕੇਸ ਦੇ ਵਿੱਚ। ਔਰ ਇਸ ਕੇਸ ਕਿਸ ਕਿਸ ਧਾਰਾ ਦੇ ਵਿੱਚ ਸਜ਼ਾ ਸੁਣਾਈ ਗਈ ਹੈ? ਸੀਬੀਆਈ ਕੋਰਟ ਨੇ ਦਵਿੰਦਰ ਸਿੰਘ ਗਰਚਾ ਤੇ ਪੀਐਸ ਸੰਧੂ ਨੇ ਪਰਮਦੀਪ ਸਿੰਘ ਸੰਧੂ ਐਸਪੀ ਉਸ ਵੇਲੇ ਦੇ ਭ੍ਰਿਸ਼ਟਾਚਾਰ ਦਾ ਜਿਹੜਾ ਦੇ ਤਹਿਤ ਲੱਗੀਆਂ ਧਾਰਾਵਾਂ ਸੀ, ਧਾਰਾ ਤੇਰਾਂ ਇੱਕ ਡੀ ਦੇ ਨਾਲ ਨਾਲ ਤੇਰਾਂ ਦੋ ਦੇ ਤਹਿਤ ਦੋਸ਼ੀ ਪਾਇਆ ਗਿਆ ਸੀ। ਰਮਨ ਕੁਮਾਰ ਤੇ ਅਮਰਜੀਤ ਸਿੰਘ ਜਿਹੜੇ ਐਸਐਚਓ ਨੇ ਦੋ, ਉਹਨਾਂ ਦੋਵਾਂ ਐਸਐਚਓਜ਼ ਨੂੰ ਵੀ ਐਸ ਆਈਪੀਸੀ ਦੀ ਧਾਰਾ ਤਿੰਨ ਸੌ ਚੁਰਾਸੀ ਜਬਰਨ ਵਸੂਲੀ ਦੇ ਤਹਿਤ ਦੋਸ਼ੀ ਕਰਾਰ ਪਾਇਆ ਗਿਆ ਸੀ ਤੇ ਅਮਰਜੀਤ ਸਿੰਘ ਨੂੰ ਇਸ ਸਾਰੇ ਮਾਮਲੇ ਦੇ ਵਿੱਚ ਇੱਕ ਹੋਰ ਧਾਰਾ ਜਿਹੜੀ ਜੋੜੀ ਗਈ ਹੈ ਤਿੰਨ ਸੌ ਚੁਰਾਸੀ ਦੇ ਨਾਲ ਨਾਲ ਧਾਰਾ ਪੰਜ ਸੌ ਗਿਆਰਾਂ ਆਈਪੀਸੀ ਦੇ ਤਹਿਤ ਵੀ ਦੋਸ਼ੀ ਪਾਇਆ ਗਿਆ ਸੀ। ਹੁਣ ਅਕਾਲੀ ਸਰਕਾਰ ਦੇ ਸਾਹਮਣੇ ਵੇਲੇ ਮਾਮਲਾ ਸਾਹਮਣੇ ਆਉਂਦਾ, ਮਾਮਲਾ ਦੋ ਹਜ਼ਾਰ ਸੱਤ ਦਾ ਜਦੋਂ ਸਾਹਮਣੇ ਆਉਂਦਾ, ਉਦੋਂ ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ ਸੀ। ਮੋਗੇ ਦੇ ਥਾਣਾ ਸਿਟੀ ਨੇ ਜਗਰਾਉਂ ਦੇ ਇੱਕ ਪਿੰਡ ਦੀ ਕੁੜੀ ਦੀ ਸ਼ਿਕਾਇਤ ਦੇ ਉੱਤੇ ਗੈਂਗ ਰੇਪ ਦਾ ਮਾਮਲਾ ਦਰਜ ਕੀਤਾ ਸੀ। ਇਸ ਤੋਂ ਬਾਅਦ ਪੀੜਤ ਲੜਕੀ ਦੀ ਦੇ ਧਾਰਾ ਇੱਕ ਸੌ ਚੌਂਹਠ ਦੇ ਬਿਆਨ ਦਰਜ ਕੀਤੇ ਗਏ। ਇਸ ਦੇ ਵਿੱਚ ਉਸਨੇ ਕਰੀਬ ਪੰਜਾਹ ਅਣਪਛਾਤੇ ਲੋਕਾਂ ਨੂੰ ਇਸ ਜੁਰਮ ਦੇ ਵਿੱਚ ਦੇ ਉੱਤੇ ਦੋਸ਼ ਪਾਇਆ ਲਾਇਆ ਸੀ ਕਿ ਉਹਨਾਂ ਨੇ ਜੁਰਮ ਕੀਤਾ। ਉਸ ਦੇ ਨਾਲ ਦੋਸ਼ ਇਹ ਵੀ ਸੀ ਕਿ ਪੁਲਿਸ ਅਧਿਕਾਰੀਆਂ ਨੇ ਇਸ ਕੇਸ ਦੀ ਜਾਂਚ ਦੇ ਵਿੱਚ ਬਲੈਕਮੇਲਿੰਗ ਬਹੁਤ ਜ਼ਿਆਦਾ ਸ਼ੁਰੂ ਕਰ ਦਿੱਤੀ ਸੀ। ਇਸ ਕੇਸ ਦੇ ਵਿੱਚ ਕਈ ਵਪਾਰੀਆਂ ਤੇ ਰਾਜਨੇਤਾਵਾਂ ਦੇ ਨਾਮ ਵੀ ਸ਼ਾਮਲ ਸ਼ੁਰੂ ਸ਼ੁਰੂ ਦੇ ਵਿੱਚ ਆਉਂਦੇ ਨੇ, ਇਸੇ ਕਰਕੇ ਹਾਈ ਪ੍ਰੋਫਾਈਲ ਕੇਸ ਬਣ ਗਿਆ ਸੀ। ਇਸੇ ਦੇ ਦੌਰਾਨ ਇੱਕ ਨੇਤਾ ਨੇ ਪੁਲਿਸ ਨੂੰ ਪੈਸੇ ਮੰਗਣ ਦੀ ਜਿਹੜੀ ਆਡੀਓ ਰਿਕਾਰਡ ਵੀ ਕਰ ਲਈ ਸੀ ਇਸ ਮਾਮਲੇ ਦੇ ਵਿੱਚ, ਉਦੋਂ ਵੀ ਸੁਰਖੀਆਂ ਬਣੀਆਂ ਸਨ। ਹਾਈ ਕੋਰਟ ਨੇ ਇਸ ਮਾਮਲੇ ਦੇ ਵਿੱਚ ਜਦੋਂ ਪੁੱਛਦਾ ਹੈ ਤਾਂ ਇਸ ਨੂੰ ਜਿਹੜਾ ਕਿਹਾ ਸੀ ਕਿ ਜੰਮੂ ਸੈਕਸ ਸਕੈਂਡਲ ਤੋਂ ਘੱਟ ਨਹੀਂ ਹੈ, ਕਿਉਂਕਿ ਕਈ ਇਸ ਤਰ੍ਹਾਂ ਦੇ ਦੇਸ਼ ਦੇ ਵੱਖ ਵੱਖਰੇ ਕੋਨਿਆਂ ਦੇ ਵਿੱਚ ਸੈਕਸ ਸਕੈਂਡਲ ਹੁੰਦੇ ਨੇ, ਪਰ ਇਸ ਮੋਗਾ ਦੇ ਸੈਕਸ ਸਕੈਂਡਲ ਨੇ ਕਾਫੀ ਜ਼ਿਆਦਾ ਚਰਚਾ ਛੇੜੀ ਸੀ, ਜਿਸ ਦੇ ਕਰਕੇ ਕਈ ਰਾਜਨੇਤਾਵਾਂ ਤੇ ਵਪਾਰੀਆਂ ਦੇ ਨਾਮ ਸਾਹਮਣੇ ਆਉਣ ਲੱਗੇ ਸੀ। ਮੀਡੀਆ ਦੇ ਵਿੱਚ ਇਸ ਕੇਸ ਨੂੰ ਲੈ ਕੇ ਬਹੁਤ ਸਾਰੀਆਂ ਸੁਰਖੀਆਂ ਨਵੰਬਰ ਮਹੀਨੇ ਦੋ ਹਜ਼ਾਰ ਸੱਤ ਦੇ ਵਿੱਚ ਬਣੀਆਂ ਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਸ ਮਾਮਲੇ ਨੂੰ ਖੁਦ ਹੀ ਜਿਹੜਾ ਆ ਸੂ ਮੋਟੋ ਲੈਂਦਿਆਂ ਹੋਇਆਂ ਇਸ ਮਾਮਲੇ ਦੀ ਸੁਣਵਾਈ ਕੀਤੀ ਸੀ ਤੇ ਨਾਲ ਹੀ ਪੁਲਿਸ ਦੇ ਇਸ ਮਾਮਲੇ ਦੀ ਰਿਪੋਰਟ ਮੰਗੀ ਸੀ ਪੁਲਿਸ ਤੋਂ। ਇਸ ਤੋਂ ਬਾਅਦ ਸਾਰੇ ਕੇਸ ਦੀ ਜਾਂਚ ਕਰਨ ਦੇ ਲਈ ਹਾਈ ਕੋਰਟ ਨੇ ਮਾਮਲਾ ਸੀਬੀਆਈ ਨੂੰ ਸੌਂਪ ਦਿੱਤਾ ਸੀ ਆਪਣੇ ਪੱਧਰ ਤੇ। ਉਸ ਸਮੇਂ ਅਦਾਲਤ ਨੇ ਟਿੱਪਣੀ ਕੀਤੀ ਸੀ ਕਿ ਇਹ ਕੇਸ ਜੰਮੂ ਸੈਕਸ ਸਕੈਂਡਲ ਤੋਂ ਘੱਟ ਨਹੀਂ ਲੱਗਦਾ। ਵਪਾਰੀਆਂ ਤੇ ਹੋਰ ਜਿਹੜੇ ਰਈਸਦਾਰ ਲੋਕ ਸੀ, ਜਿਹੜੇ ਰਸੂਖਦਾਰ ਲੋਕ ਸੀ, ਉਹਨਾਂ ਨੂੰ ਵਿੱਚ ਵੀ ਦੋਸ਼ੀ ਜਿਹੜਾ ਪਾਇਆ ਜਾਂਦਾ ਇਸ ਮਾਮਲੇ ਦੇ ਵਿੱਚ। ਤੇ ਕੋਰਟ ਨੇ ਆਦੇਸ਼ ਦਿੱਤਾ ਸੀ ਦਸੰਬਰ ਦੋ ਹਜ਼ਾਰ ਸੱਤ ਦੇ ਵਿੱਚ ਕਿ ਸੀਬੀਆਈ ਨੇ ਇਸ ਮਾਮਲੇ ਦੇ ਵਿੱਚ ਕੇਸ ਦਰਜ ਕਰਕੇ ਜਾਂਚ ਸ਼ੁਰੂ ਕੀਤੀ ਤੇ ਜਾਂਚ ਦੇ ਵਿੱਚ ਪਤਾ ਲੱਗਿਆ ਕਿ ਐਸਐਸਪੀ ਦਵਿੰਦਰ ਸਿੰਘ ਗਰਚਾ ਉਸ ਵੇਲੇ ਦਾ, ਐਸਪੀ ਪਰਮਦੀਪ ਸਿੰਘ ਸੰਧੂ, ਅਮਰਜੀਤ ਸਿੰਘ ਤੇ ਰਮਨ ਕੁਮਾਰ, ਇਹ ਜਿਹੜੇ ਚਾਰ ਪੁਲਿਸ ਅਫਸਰ ਸਨ, ਅਧਿਕਾਰੀ ਸਨ, ਮੁਲਾਜ਼ਮ ਸਨ, ਉਹਨਾਂ ਨੂੰ ਨੇ ਮਿਲ ਕੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਪੈਸੇ ਕਮਾਉਣ ਦੀ ਸਾਜ਼ਿਸ਼ ਰਚੀ ਸੀ ਤੇ ਕਿਵੇਂ ਜਾਲ ਦੇ ਵਿੱਚ ਫਸਾਇਆ ਜਾਂਦਾ ਸੀ। ਦੋ ਬੀਬੀਆਂ ਖਾਸ ਕਰਕੇ ਚਰਚਾ ਦੇ ਵਿੱਚ ਆਈਆਂ ਸੀ, ਉਹਨਾਂ ਨੇ ਮਿਲ ਕੇ ਇਹ ਸਾਰੀ ਝੂਠੀ ਐਫ ਆਈ ਆਰ ਦਰਜ ਕਰਕੇ ਭੋਲੇ ਭਾਲੇ ਵਪਾਰੀਆਂ ਨੂੰ ਤੇ ਕਾਰੋਬਾਰੀਆਂ ਨੂੰ ਫਸਾਇਆ ਸੀ ਤੇ ਗ੍ਰਿਫਤਾਰੀ ਦਾ ਡਰ ਦੇ ਕੇ ਉਹਨਾਂ ਨੇ ਮੋਟੀਆਂ ਰਕਮਾਂ ਉਹਨਾਂ ਤੋਂ ਵਸੂਲੀਆਂ ਜਾਂਦੀਆਂ ਰਹੀਆਂ। ਬਾਅਦ ਵਿੱਚ ਇਸ ਜਾਂਚ ਦੇ ਵਿੱਚ ਕਈਆਂ ਨੂੰ ਕਲੀਨ ਚਿੱਟ ਵੀ ਮਿਲਦੀ ਹੈ। ਮਾਮਲੇ ਦੀ ਜਾਂਚ ਅੱਗੇ ਵਧਦੀ ਹੈ ਤਾਂ ਸੀਬੀਆਈ ਨੇ ਫਰਵਰੀ ਦੋ ਹਜ਼ਾਰ ਅੱਠ ਦੇ ਵਿੱਚ ਦਵਿੰਦਰ ਸਿੰਘ ਗਰਚਾ ਤੇ ਪਰਮਦੀਪ ਸਿੰਘ ਨੂੰ ਗ੍ਰਿਫਤਾਰ ਵੀ ਕਰ ਲਿਆ ਸੀ। ਸਰਕਾਰੀ ਗਵਾਹ ਬਣੀ ਇੱਕ ਬੀਬੀ ਤੇ ਉਸਦੇ ਪਤੀ ਦਾ ਕਤਲ ਵੀ ਹੋ ਜਾਂਦਾ ਹੈ, ਜਿਹੜਾ ਕਿ ਜੀਰਾ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਕਤਲ ਹੁੰਦਾ ਹੈ। ਕਾਫੀ ਉਹ ਵੀ ਚਰਚਾ ਦਾ ਵਿਸ਼ਾ ਬਣਿਆ ਸੀ। ਮਨਪ੍ਰੀਤ ਕੌਰ ਨਾਮ ਦੀ ਇੱਕ ਬੀਬੀ ਸਰਕਾਰੀ ਗਵਾਹ ਬਣਾ ਲਿਆ ਗਿਆ ਉਸ ਨੂੰ, ਹਾਲਾਂਕਿ ਬਾਅਦ ਵਿੱਚ ਅਦਾਲਤ ਨੇ ਉਸ ਨੂੰ ਘੋਸ਼ਿਤ ਕੀਤਾ ਸੀ, ਦੋਸ਼ੀ ਕਰਾਰ ਦਿੱਤਾ ਸੀ। ਇਸ ਵਜ੍ਹਾ ਦੇ ਕਰਕੇ ਉਸ ਦੇ ਖਿਲਾਫ ਮੋਹਾਲੀ ਅਦਾਲਤ ਦੇ ਵਿੱਚ ਅਲੱਗ ਤੋਂ ਕਾਰਵਾਈ ਸ਼ੁਰੂ ਹੋਈ। ਇਸ ਤੋਂ ਇਲਾਵਾ ਰਣਵੀਰ ਸਿੰਘ ਉਰਫ ਰਾਣੂ ਤੇ ਕਰਮਜੀਤ ਸਿੰਘ ਸਰਕਾਰੀ ਗਵਾਹ ਬਣੇ। ਹਾਲਾਂਕਿ ਇਸ ਮਾਮਲੇ ਵਿੱਚ ਸਰਕਾਰੀ ਗਵਾਹ ਬਣੀ ਮਨਜੀਤ ਕੌਰ ਜੀਰਾ ਦੇ ਕੋਲ ਨਾਮ ਬਦਲ ਕੇ ਰਹਿ ਰਹੀ ਸੀ, ਉਸ ਸਮੇਂ ਉਹ ਗਰਭਵਤੀ ਵੀ ਸੀ ਤੇ ਸਤੰਬਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਸ ਦੀ ਤੇ ਉਸ ਦੇ ਪਤੀ ਦੀ ਗੋਲੀਆਂ ਮਾਰ ਕੇ ਜਿਹੜਾ ਕਤਲ ਕਰ ਦਿੱਤਾ ਜਾਂਦਾ ਹੈ। ਇਸ ਪੂਰੇ ਮਾਮਲੇ ਦੇ ਵਿੱਚ ਦੋ ਹਜ਼ਾਰ ਸੱਤ ਦੇ ਵਿੱਚ ਇੱਕ ਐਫ ਆਈ ਆਰ ਦਰਜ ਕਰਵਾਉਣ ਵਾਲੀ ਜਿਹੜੀ ਨਾਬਾਲਗ ਕੁੜੀ ਸੀ, ਉਸ ਮਾਮਲੇ ਦੇ ਵਿੱਚ ਅਲੱਗ ਤੋਂ ਜਿਹੜੀ ਹੈ ਕਾਰਵਾਈ ਚੱਲਦੀ ਹੈ। ਹੁਣ ਸਾਰੀਆਂ ਤਰੀਕ ਦਾ ਤਰੀਕਾਂ ਜਿਹੜੀਆਂ ਮੋਗਾ ਸੈਕਸ ਸਕੈਂਡਲ ਦੇ ਨਾਲ ਜੁੜੀ ਟਾਈਮਲਾਈਨ ਹੈ। ਅਪ੍ਰੈਲ ਦੋ ਹਜ਼ਾਰ ਸੱਤ ਦੇ ਵਿੱਚ ਮੋਗਾ ਜ਼ਿਲ੍ਹੇ ਦੇ ਵਿੱਚ ਇੱਕ ਬਲੈਕਮੇਲਿੰਗ ਰੈਕਟ ਦਾ ਖੁਲਾਸਾ ਹੁੰਦਾ ਹੈ। ਪੁਲਿਸ ਅਫਸਰਾਂ ਤੇ ਕਈ ਜਿਹੜੇ ਸਿਆਸੀ ਲੋਕ ਸੀ ਉਹਨਾਂ ਦੇ ਨਾਮ ਸਾਹਮਣੇ ਆਉਂਦੇ ਨੇ। ਦਸੰਬਰ ਦੋ ਹਜ਼ਾਰ ਸੱਤ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਮਾਮਲੇ ਦੀ ਜਾਂਚ ਸੀਬੀਆਈ ਨੂੰ ਦੇ ਦਿੱਤੀ। ਕੇਸ ਦਰਜ ਕਰਕੇ ਜਾਂਚ ਸ਼ੁਰੂ ਹੋਈ। ਫਰਵਰੀ ਦੋ ਹਜ਼ਾਰ ਅੱਠ ਦੇ ਵਿੱਚ ਸੀਬੀਆਈ ਨੇ ਤਤਕਾਲੀ ਮੋਗਾ ਐਸਐਸਪੀ ਦਵਿੰਦਰ ਸਿੰਘ ਗਰਚਾ ਤੇ ਰੂਪਨਗਰ ਦੇ ਐਸ ਐਸਪੀ ਸੀ ਜਿਹੜੇ ਪਰਮਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ। ਫਰਵਰੀ ਦੋ ਹਜ਼ਾਰ ਬਾਰਾਂ ਦੇ ਵਿੱਚ ਪਟਿਆਲਾ ਦੀ ਸੀਬੀਆਈ ਅਦਾਲਤ ਨੇ ਨੌਂ ਲੋਕਾਂ ਨੂੰ ਨੂੰ ਦੋਸ਼ੀ ਕਰਾਰ ਦਿੱਤਾ ਸੀ, ਜਿਨ੍ਹਾਂ ਤੇ ਦੋਸ਼ ਤੈਅ ਹੋਏ ਸੀ, ਜਿਨ੍ਹਾਂ ਵਿੱਚੋਂ ਚਾਰ ਪੁਲਿਸ ਅਧਿਕਾਰੀ ਤੇ ਹੋਰ ਲੋਕ ਸ਼ਾਮਲ ਸੀ। ਸਤੰਬਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਰਕਾਰੀ ਗਵਾਹ ਬਣੀ ਮਨਜੀਤ ਕੌਰ ਤੇ ਉਸ ਦੇ ਪਤੀ ਦਾ ਕਤਲ ਹੋ ਜਾਣਾ ਫਿਰੋਜ਼ਪੁਰ ਦੇ ਵਿੱਚ। ਨਵੰਬਰ ਵੀਹ ਸੌ ਚੌਵੀ ਦੇ ਵਿੱਚ ਮੋਹਾਲੀ ਪੁਲਿਸ ਨੇ ਗਵਾਹ ਬਣੇ ਪਤੀ ਪਤਨੀ ਦੇ ਕਤਲ ਦੇ ਮਾਮਲੇ ਵਿੱਚ ਤਿੰਨ ਸੁਪਾਰੀ ਕਿਲਰਸ ਨੂੰ ਗ੍ਰਿਫਤਾਰ ਕੀਤਾ ਤੇ ਮਾਰਚ ਵੀਹ ਸੌ ਪੱਚੀ ਵਿੱਚ ਚਾਰ ਤਤਕਾਲੀ ਪੁਲਿਸ ਅਧਿਕਾਰੀਆਂ ਨੂੰ ਦੋਸ਼ੀ ਠਹਿਰਾਇਆ ਗਿਆ। ਚਾਰ ਅਪ੍ਰੈਲ ਨੂੰ ਬਹਿਸ ਪੂਰੀ ਹੋਣ ਦੇ ਉੱਤੇ ਸਜ਼ਾ ਸੁਣਵਾਈ ਜਿਹੜੀ ਹੈ ਟਲ ਜਾਂਦੀ ਹੈ ਤੇ ਅੱਜ ਜਿਹੜਾ ਦਿਨ ਸੀ ਉਹ ਸਜ਼ਾ ਸੁਣਾਉਣ ਦਾ ਸੀ ਤੇ ਪੰਜ ਪੰਜ ਸਾਲ ਦੀ ਇਹਨਾਂ ਪੁਲਿਸ ਅਧਿਕਾਰੀਆਂ ਨੂੰ ਸਜ਼ਾ ਸੁਣਾਈ ਗਈ ਹੈ। ਦੋ ਦੋ ਲੱਖ ਰੁਪਏ ਦਾ ਜੁਰਮਾਨਾ ਵੀ ਲਗਾਇਆ ਗਿਆ ਤੇ ਇੱਕ ਐਸਐਚਓ ਨੂੰ ਅਲੱਗ ਤੋਂ ਇੱਕ ਧਾਰਾ ਦੇ ਤਹਿਤ ਇੱਕ ਲੱਖ ਰੁਪਏ ਦਾ ਜੁਰਮਾਨਾ ਤੇ ਤਿੰਨ ਸਾਲ ਦੀ ਹੋਰ ਨਾਲ ਸਜ਼ਾ ਸੁਣਾਈ ਗਈ ਹੈ। ਤਾਂ ਇਸ ਤਰ੍ਹਾਂ ਇਸ ਕੇਸ ਦਾ ਹੁਣ ਤੱਕ ਨਿਪਟਾਰਾ ਹੋਇਆ ਹੈ ਤੇ ਜਿਹੜੇ ਸ਼ਿਕਾਇਤਕਰਤਾ ਇਸ ਮਾਮਲੇ ਦੇ ਵਿੱਚ ਉਹਨਾਂ ਨੇ ਇਸ ਸਾਰੇ ਫੈਸਲੇ ਦਾ, ਅਦਾਲਤ ਦਾ ਫੈਸਲੇ ਦਾ ਸਵਾਗਤ ਕੀਤਾ ਹੈ। ਬੇਸ਼ੱਕ ਇਸ ਮਾਮਲੇ ਵਿੱਚ ਅਠਾਰਾਂ ਸਾਲ ਲੱਗ ਗਏ, ਪਰ ਆਖਰਕਾਰ ਜਿਹੜਾ ਇਨਸਾਫ ਲੈਣ ਦੇ ਲਈ ਦਰ-ਦਰ ਦੀਆਂ ਠੋਕਰਾਂ ਖਾ ਰਹੇ ਸੀ ਜਾਂ ਲੰਬੀ ਉਡੀਕ ਦੇ ਵਿੱਚ ਸਨ, ਉਹਨਾਂ ਨੂੰ ਆਖਰਕਾਰ ਕਿਤੇ ਨਾ ਕਿਤੇ ਹੁਣ ਤਸੱਲੀ ਮਿਲਦੀ ਦਿਖਾਈ ਦੇ ਰਹੀ ਹੈ। ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।